ਭਾਈ ਘਨੱਈਆ ਲੋਕ ਸੇਵਾ ਚੈਰੀਟੇਬਲ ਸੁਸਾਇਟੀ ਰਜਿਸਟਰ ਬਰਨਾਲਾ ਵੱਲੋਂ ਗਰਮੀ ਨੂੰ ਦੇਖਦੇ ਹੋਏ ਸਰਕਾਰੀ ਹਸਪਤਾਲ ਬਰਨਾਲਾ ਵਿੱਚ ਲਗਾਇਆ ਗਿਆ ਠੰਡੇ ਪਾਣੀ ਦਾ ਵਾਟਰ ਕੂਲਰ। ਇਹ ਜਾਣਕਾਰੀ ਦਿੰਦੇ ਹੋਏ ਭਾਈ ਘਨੱਈਆ ਲੋਕ ਸੇਵਾ ਚੈਰੀਟੇਬਲ ਸੁਸਾਇਟੀ ਰਜਿਸਟਰ ਬਰਨਾਲਾ ਦੇ ਮੁੱਖ ਸੇਵਾਦਾਰ ਭਾਈ ਪਰਮਜੀਤ ਸਿੰਘ ਪੰਮਾ ਨੇ ਦੱਸਿਆ ਕਿ ਜਦ ਗਰਮੀਆਂ ਨੂੰ ਦੇਖਦੇ ਹੋਏ ਸਰਕਾਰੀ ਹਸਪਤਾਲ ਬਰਨਾਲਾ ਦੇ ਵਿੱਚ ਲਗਾਇਆ ਗਿਆ ਵਾਟਰ ਕੂਲਰ, ਇਹ ਸੇਵਾ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਪਰਮਜੀਤ ਸਿੰਘ ਧਾਲੀਵਾਲ ਰਾਜਾ ਪੱਖੋ ਪਰਿਵਾਰ ਵੱਲੋਂ ਕੀਤੀ ਗਈ।
ਕੀ ਨਾਮ ਹੈ ਜੀ?
ਮੇਰਾ ਨਾਮ ਪਰਮਜੀਤ ਸਿੰਘ ਹੈ ਜੀ, ਧਾਲੀਵਾਲ, ਪਿੰਡ ਪੱਖੋਕੇ ਜੀ।
ਧਾਲੀਵਾਲ ਸਾਹਿਬ, ਅੱਜ ਸਿਵਲ ਹਸਪਤਾਲ ਬਰਨਾਲਾ ਵਿਖੇ ਵਾਟਰ ਕੂਲਰ ਲਗਾਇਆ ਗਿਆ ਮਰੀਜ਼ਾਂ ਦੀ ਸੁਵਿਧਾ ਲਈ।
ਹਾਂਜੀ, ਇਹ ਗਰਮੀ ਨੂੰ ਦੇਖਦੇ ਹੋਏ ਜੀ ਬੇਨਤੀ ਕੀਤੀ ਸੀ ਬਾਈ ਪਰਮਜੀਤ ਸਿੰਘ ਭਾਈ ਘਨੱਈਆ ਲੋਕ ਸੇਵਾ ਸੁਸਾਇਟੀ ਵੱਲੋਂ, ਤੇ ਚਲੋ ਇਹਨਾਂ ਦੇ ਕਹਿਣ ਤੇ ਹਨਾ ਜੋ ਵੀ ਹੋਇਆ ਪਰਮਾਤਮਾ ਦੇ ਉਸ ਨਾਲ ਆਪਾਂ ਇੱਥੇ ਸੇਵਾ ਕੀਤੀ ਹੈ, ਤੇ ਇਹਨਾਂ ਦਾ ਧੰਨਵਾਦ ਕਰਦੇ ਹਾਂ ਸਮੁੱਚੀ ਟੀਮ ਦਾ, ਔਰ ਧੰਨਵਾਦ ਕਰਦੇ ਹਾਂ ਐਸਐਮਓ ਸਾਹਿਬ ਦਾ ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ, ਤੇ ਹੋਰ ਵੀ ਗਾਂਹ ਨੂੰ ਕੋਈ ਸੇਵਾ ਦਾ ਮੌਕਾ ਦੇਣਗੇ ਤਾਂ ਹਾਜ਼ਰ ਹਾਂ।
ਪਰਮਜੀਤ ਸਿੰਘ ਪੰਮਾ ਜੀ ਜਿਹੜੇ ਸਮਾਜ ਭਲਾਈ ਸੇਵਾ ਦੇ ਕੰਮਾਂ ਨੂੰ ਹਮੇਸ਼ਾ ਅੱਗੇ ਰਹਿੰਦੇ ਨੇ, ਕੀ ਕਹਿਣਾ ਚਾਹੁੰਦੇ ਹੋ ਇਹਨਾਂ ਬਾਰੇ?
ਬਹੁਤ ਵਧੀਆ ਕੰਮ ਕਰਦੇ ਜੀ ਨੇਕ ਭਲਾਈ ਦੇ, ਅੱਡੋ ਅੱਡ ਜੋ ਵੀ ਕੋਈ ਰਾਸ਼ਨ ਪਾਣੀ ਦੇਣਾ ਹੈ, ਲੋੜਵੰਦਾਂ ਦੀ ਸਹਾਇਤਾ, ਹੋਰ ਵੀ ਜਿੱਥੇ ਕਿਤੇ ਇੱਦਾਂ ਦਾ ਕੋਈ ਕੰਮ ਹੁੰਦਾ ਜੀ ਵੱਧ ਚੜ੍ਹ ਕੇ ਹਿੱਸਾ ਲਾਉਂਦੇ ਆ, ਸਾਨੂੰ ਵੀ ਹੁਕਮ ਕਰਦੇ ਆ, ਅਸੀਂ ਵੀ ਪ੍ਰਵਾਨ ਕਰਦੇ ਆ, ਅੱਗੇ ਵਾਸਤੇ ਵੀ ਇਹਨਾਂ ਦੇ ਨਾਲ ਖੜ੍ਹੇ ਆ।
ਹਾਂਜੀ, ਮੈਂ ਪਰਮਜੀਤ ਸਿੰਘ ਪੰਮਾ, ਮੁੱਖ ਸੇਵਾਦਾਰ ਭਾਈ ਘਨੱਈਆ ਲੋਕ ਸੇਵਾ ਚੈਰੀਟੇਬਲ ਸੁਸਾਇਟੀ ਤੋਂ ਜੀ। ਇੱਥੇ ਠੰਡੇ ਪਾਣੀ ਦੇ ਲਈ ਵਾਟਰ ਕੂਲਰ ਦੀ ਬਹੁਤ ਵੱਡੀ ਜ਼ਰੂਰਤ ਸੀ ਜੀ। ਇੱਥੇ ਐਮਰਜੈਂਸੀ ਦੇ ਵਿੱਚ ਮ- ਜਦੋਂ ਵੀ ਪੇਸ਼ੈਂਟ ਆਉਂਦਾ ਸੀ, ਪਹਿਲਾਂ ਗਰਮੀ ਜ਼ਿਆਦਾ ਪੈਣ ਕਰਕੇ ਪਾਣੀ ਦੀ ਜ਼ਰੂਰਤ ਸੀ ਪੈਂਦੀ ਸੀ, ਅਤੇ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਪਰਮਜੀਤ ਸਿੰਘ ਰਾਜਾ ਜੀ ਧਾਲੀਵਾਲ ਪਰਿਵਾਰ ਦਾ, ਜਿਨ੍ਹਾਂ ਨੇ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਅੱਜ ਸਿਵਲ ਹਸਪੀਟਲ ਨੂੰ ਵਾਟਰ ਕੂਲਰ ਡੋਨੇਟ ਕੀਤਾ, ਅਤੇ ਬਾਕੀ ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਵਾਹਿਗੁਰੂ ਤਰੱਕੀਆਂ ਬਖਸ਼ੇ ਜੀ। ਪਹਿਲਾਂ ਵੀ ਸਾਡੇ ਨਾਲ ਲੰਮੇ ਸਮੇਂ ਤੋਂ ਇਹ ਭਰਾ ਹਮੇਸ਼ਾ ਹੀ ਹਰੇਕ ਤਰ੍ਹਾਂ ਦੀ ਸੇਵਾ ਦੇ ਵਿੱਚ ਆਪਣਾ ਦਸਵੰਧ ਪਾਉਂਦੇ ਰਹਿੰਦੇ ਜੀ। ਦੂਸਰਾ ਧੰਨਵਾਦ ਐਸਐਮਓ ਸਾਹਿਬ ਦਾ, ਜਿਨ੍ਹਾਂ ਨੇ ਕਿ ਇੱਥੇ ਸਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਤੇ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਣਜੀਤ ਹੈ ਜੀ ਮੇਰਾ ਨਾਮ।
ਮੈਮ, ਅੱਜ ਵਾਟਰ ਕੂਲਰ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ ਸਮਾਜ ਸੇਵੀ?
ਹਾਂਜੀ, ਬੜਾ ਨੇਕ ਕੰਮ ਕੀਤਾ ਜੀ ਸਰਦਾਰ ਸਾਹਿਬ ਨੇ। ਪ੍ਰਧਾਨ ਸਾਹਿਬ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹਨਾਂ ਮਰੀਜ਼ ਨੂੰ ਮਰੀਜ਼ਾਂ ਨੂੰ ਬਹੁਤ ਸਹੂਲਤ ਹੋਏਗੀ। Thank you ਜੀ।